ਹਾਏ ਮੇਰਾ ਮੁੰਡਾ ਦੇ ਦੋ ਹਾਏ ਮੈਨੂੰ। ਕਹਿੰਦੀ ਮੰਮੀ, ਮੰਮੀ, ਮੇਰਾ ਮੁੰਡਾ ਦੇ ਦੋ ਮੈਨੂੰ।
ਕੀ ਨਾਮ ਬੱਚੇ ਦਾ?
ਇਹ ਮੇਰਾ ਜਾਨੂ ਆ ਸਾਡਾ ਇਹ। ਆ ਚਲੀਏ ਪੁੱਤ।
ਕੀ ਗੱਲ ਕੀ ਹੋਈ?
ਆ ਚਲੀਏ।
ਕੀ ਗੱਲ ਹੋਈ ਭਾਜੀ?
ਆ ਚਲੀਏ ਮੇਰਾ ਪੁੱਤ।
ਕੀ ਗੱਲ ਹੋਈ ਸੀ?
ਹਾਂ ਮੇਰਾ ਪੁੱਤ, ਚੱਲੀਏ ਆਪਾਂ ਘਰੇ ਪੁੱਤ ਆਪਾਂ। ਮੈਨੂੰ ਲੈ ਕੇ ਜਾਣਾ।
ਅ, ਸਾਹਿਬ ਜੀ, ਸਾਡੇ ਕੋਲ ਨਾ ਇੱਕ ਪੇਸ਼ੈਂਟ ਲੈ ਕੇ ਆਏ ਸੀ ਉਹਦੇ ਘਰ ਦੇ, ਦਿਲਜਾਨ ਸਿੰਘ, ਅੱਠ ਸਾਲ ਦਾ ਬੱਚਾ ਹੈ, ਸਨ of Ranjit Singh. ਉਹ ਉਹਨਾਂ ਦੇ ਘਰਦਿਆਂ ਦੇ ਦੱਸਣ ਦੇ ਮੁਤਾਬਿਕ ਕੋਠੇ ਤੇ ਗੁੱਡੀਆਂ ਉਡਾ ਰਿਹਾ ਸੀ ਚਾਈਨਾ ਡੋਰ ਦੇ ਨਾਲ। ਸੋ ਜਦੋਂ ਚਾਈਨਾ ਡੋਰ ਕਿਤੇ ਹਾਈ ਵੋਲਟੇਜ ਤਾਰ ਦੇ ਨਾਲ ਟੱਚ ਕੀਤੀ ਤੇ ਉਹ ਬੱਚੇ ਨੂੰ ਡੋਰ ਦੇ ਥਰੂ ਕਰੰਟ ਪੈ ਗਿਆ। ਤੇ ਆਪਾਂ ਤੇ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ, ਸੀ ਪੀ ਆਰ ਵਗੈਰਾ, ਐਡਰੇਨਾਲਿਨ ਸਾਰਾ ਕੁਝ ਦਿੱਤਾ, ਬਟ ਉਸ ਦੇ ਬਾਵਜੂਦ ਵੀ ਬੱਚੇ ਨੂੰ ਬਚਾਉਣ 'ਚ ਅਸਫਲ ਰਹੇ। ਇਸ ਲਈ ਅਸੀਂ ਤੇ ਸਾਰਿਆਂ ਨੂੰ ਇਹੀ ਅ, ਇਤਲਾਹ ਦਿੰਦੇ ਹਾਂ ਕਿ ਚਾਈਨਾ ਡੋਰ ਤੋਂ ਜਿੰਨਾ ਪਰਹੇਜ਼ ਕੀਤਾ ਜਾਵੇ, ਉਨਾ ਹੀ ਚੰਗਾ।
ਕੀ ਨਾਮ ਤੁਹਾਡਾ ਭਾਜੀ?
ਮੈਂ ਲక్ష్ਮਣ ਸਿੰਘ ਹਾਂ ਜੀ।
ਕੀ ਗੱਲ ਕੀ ਹੋਈ ਅੱਜ ਇੱਥੇ?
ਤੇ ਤਾਰਾਂ ਉੱਤੇ ਡੋਰ ਪਈ ਆ, ਬਸ ਉਹਦੇ ਕਰਕੇ ਉਹਦੇ ਨਾਲ ਮੁੰਡਾ ਵਿਚਾਰਾ ਪੂਰਾ ਹੋ ਗਿਆ।
ਕਿੰਨੀ ਕੁ ਉਮਰ ਹੈ ਇਹਦੀ?
ਉਮਰ ਛੇ ਕੁ ਸਾਲ ਹੈ।
ਕੀ ਨਾਮ ਕੀ ਹੈ?
ਨਾਮ ਜਾਨੂ ਨਾਮ।
ਕਿੱਥੋਂ ਰਹਿਣ ਵਾਲੇ?
ਇਹ ਫਤਿਹ ਚੱਕ ਦੇ ਆ।
ਹਾਏ ਮੇਰਾ ਮੁੰਡਾ ਦੇ ਦੋ ਹਾਏ ਮੈਨੂੰ। ਕਹਿੰਦੀ ਮੰਮੀ, ਮੰਮੀ, ਮੇਰਾ ਮੁੰਡਾ ਦੇ ਦੋ ਮੈਨੂੰ।
ਕੀ ਨਾਮ ਬੱਚੇ ਦਾ?
ਇਹ ਮੇਰਾ ਜਾਨੂ ਆ ਸਾਡਾ ਇਹ। ਆ ਚਲੀਏ ਪੁੱਤ।
ਕੀ ਗੱਲ ਕੀ ਹੋਈ?
ਆ ਚਲੀਏ।
ਕੀ ਗੱਲ ਹੋਈ ਭਾਜੀ?
ਆ ਚਲੀਏ ਮੇਰਾ ਪੁੱਤ।
ਕੀ ਗੱਲ ਹੋਈ ਸੀ?
ਹਾਂ ਮੇਰਾ ਪੁੱਤ, ਚੱਲੀਏ ਆਪਾਂ ਘਰੇ ਪੁੱਤ ਆਪਾਂ। ਮੈਨੂੰ ਲੈ ਕੇ ਜਾਣਾ।
ਅ, ਸਾਹਿਬ ਜੀ, ਸਾਡੇ ਕੋਲ ਨਾ ਇੱਕ ਪੇਸ਼ੈਂਟ ਲੈ ਕੇ ਆਏ ਸੀ ਉਹਦੇ ਘਰ ਦੇ, ਦਿਲਜਾਨ ਸਿੰਘ, ਅੱਠ ਸਾਲ ਦਾ ਬੱਚਾ ਹੈ, ਸਨ of Ranjit Singh. ਉਹ ਉਹਨਾਂ ਦੇ ਘਰਦਿਆਂ ਦੇ ਦੱਸਣ ਦੇ ਮੁਤਾਬਿਕ ਕੋਠੇ ਤੇ ਗੁੱਡੀਆਂ ਉਡਾ ਰਿਹਾ ਸੀ ਚਾਈਨਾ ਡੋਰ ਦੇ ਨਾਲ। ਸੋ ਜਦੋਂ ਚਾਈਨਾ ਡੋਰ ਕਿਤੇ ਹਾਈ ਵੋਲਟੇਜ ਤਾਰ ਦੇ ਨਾਲ ਟੱਚ ਕੀਤੀ ਤੇ ਉਹ ਬੱਚੇ ਨੂੰ ਡੋਰ ਦੇ ਥਰੂ ਕਰੰਟ ਪੈ ਗਿਆ। ਤੇ ਆਪਾਂ ਤੇ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ, ਸੀ ਪੀ ਆਰ ਵਗੈਰਾ, ਐਡਰੇਨਾਲਿਨ ਸਾਰਾ ਕੁਝ ਦਿੱਤਾ, ਬਟ ਉਸ ਦੇ ਬਾਵਜੂਦ ਵੀ ਬੱਚੇ ਨੂੰ ਬਚਾਉਣ 'ਚ ਅਸਫਲ ਰਹੇ। ਇਸ ਲਈ ਅਸੀਂ ਤੇ ਸਾਰਿਆਂ ਨੂੰ ਇਹੀ ਅ, ਇਤਲਾਹ ਦਿੰਦੇ ਹਾਂ ਕਿ ਚਾਈਨਾ ਡੋਰ ਤੋਂ ਜਿੰਨਾ ਪਰਹੇਜ਼ ਕੀਤਾ ਜਾਵੇ, ਉਨਾ ਹੀ ਚੰਗਾ।
ਕੀ ਨਾਮ ਤੁਹਾਡਾ ਭਾਜੀ?
ਮੈਂ ਲక్ష్ਮਣ ਸਿੰਘ ਹਾਂ ਜੀ।
ਕੀ ਗੱਲ ਕੀ ਹੋਈ ਅੱਜ ਇੱਥੇ?
ਤੇ ਤਾਰਾਂ ਉੱਤੇ ਡੋਰ ਪਈ ਆ, ਬਸ ਉਹਦੇ ਕਰਕੇ ਉਹਦੇ ਨਾਲ ਮੁੰਡਾ ਵਿਚਾਰਾ ਪੂਰਾ ਹੋ ਗਿਆ।
ਕਿੰਨੀ ਕੁ ਉਮਰ ਹੈ ਇਹਦੀ?
ਉਮਰ ਛੇ ਕੁ ਸਾਲ ਹੈ।
ਕੀ ਨਾਮ ਕੀ ਹੈ?
ਨਾਮ ਜਾਨੂ ਨਾਮ।
ਕਿੱਥੋਂ ਰਹਿਣ ਵਾਲੇ?
ਇਹ ਫਤਿਹ ਚੱਕ ਦੇ ਆ।